ਉਹ ਦਾਅਵੇ ਤੇ ਇਤਰਾਜ਼ ਕਰਨ ਦੀ ਜਿਹੜੀ ਹੈ ਉਹ ਚੌਵੀ ਹੈ, ਚੌਵੀ ਜਨਵਰੀ ਪਰਸੋਂ, ਤੇ ਹਾਲੇ ਤੱਕ ਕਈ ਥਾਵਾਂ ਦੇ ਉੱਤੇ ਤੇ ਵੋਟਰ ਸੂਚੀਆਂ ਹੀ ਜਿਹੜੀਆਂ ਸਥਾਨਕ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਨਹੀਂ ਮੁਹੱਈਆ ਕਰਾਈਆਂ ਗਈਆਂ। ਕੁਦਰਤੀ ਗੱਲ ਹੈ, ਜੇ ਹਾਲੇ ਵੋਟਰ ਸੂਚੀਆਂ ਨਹੀਂ ਮਿਲੀਆਂ ਤੇ ਫਿਰ ਦਾਅਵੇ ਤੇ ਇਤਰਾਜ਼ ਕਿਸ ਗੱਲ ਤੇ ਕਰ ਸਕਦੇ ਆ? ਇਸ ਲਈ ਇਹ ਜਿਹੜੀ ਡੇਟ ਹੈ ਇਹ ਬਹੁਤ ਨੇੜੇ ਹੈ। ਇੱਕ ਤਾਂ ਉਹਦੀ ਸਾਡੀ ਮੰਗ ਹੈ ਕਿ ਡੇਟ ਹਾਲੇ ਵਧਾਈ ਜਾਵੇ। ਦੂਜਾ, ਮੈਂਬਰਾਂ ਨੇ ਆਪੋ ਆਪਣੇ ਹਲਕੇ ਦੀਆਂ ਜਿੱਥੇ ਲਿਸਟਾਂ ਮਿਲੀਆਂ ਉਹਨੂੰ ਸਟੱਡੀ ਕੀਤਾ ਔਰ ਬਹੁਤ ਵੱਡੇ ਪੱਧਰ ਦੇ ਉੱਤੇ ਵੋਟਾਂ ਦੇ ਵਿੱਚ ਧਾਂਦਲੀਆਂ ਹੋਈਆਂ। ਅਸੀਂ ਇਸ ਤੋਂ ਬਾਅਦ ਹਾਲੇ ਉਹਨਾਂ ਤੋਂ ਕੱਲੇ ਕੱਲੇ ਹਲਕੇ ਦੀ ਡਿਟੇਲ ਲੈ ਰਹੇ ਹਾਂ। ਆ ਕਾਫੀ ਫਾਈਲਾਂ ਮੈਂਬਰ ਸਾਹਿਬਾਨਾਂ ਨੇ ਬਣਾ ਕੇ ਮੈਨੂੰ ਦਿੱਤੀਆਂ। ਇੱਕ ਤਾਂ ਕਈ ਥਾਵਾਂ ਦੇ ਉੱਤੇ ਕੰਪਲੇਂਟ ਹੈ ਕਿ ਬੜੀ ਮਿਹਨਤ ਕਰਕੇ ਫਾਰਮ ਭਰ ਕੇ, ਫੋਟੋ ਲਾ ਕੇ, ਨਾਲ ਆਧਾਰ ਕਾਰਡ, ਜੋ ਹਦਾਇਤਾਂ ਸੀ ਮੁੱਖ ਕਮਿਸ਼ਨਰ ਸਾਹਿਬ ਗੁਰਦੁਆਰਾ ਇਲੈਕਸ਼ਨ ਦੀਆਂ, ਉਹਦੇ ਮੁਤਾਬਕ ਵੋਟਾਂ ਜਿਹੜੀਆਂ ਮਿਹਨਤ ਕਰਕੇ ਸਾਡੀ ਪਾਰਟੀ ਦੇ ਆਗੂਆਂ ਨੇ ਸਬਮਿਟ ਕੀਤੇ ਸੀ। ਉਹ ਕਈ ਥਾਵਾਂ ਤੇ ਤੇ ਇਦਾਂ ਹੋਇਆ ਕਿ ਸਾਰੇ ਸਾਰੇ ਪਿੰਡ ਦੀਆਂ ਵੋਟਾਂ ਹੀ ਗਾਇਬ ਆ। ਉਹ ਜ਼ਾਹਰ ਤੌਰ ਤੇ ਕਿਤੇ ਨਾ ਕਿਤੇ ਸ਼ਰਾਰਤ ਹੋਈ ਹੈ, ਉਹਦੀ ਪੜਤਾਲ ਹੋਣੀ ਚਾਹੀਦੀ ਹੈ ਵੀ ਜਿਹੜੀਆਂ ਲੋਕਾਂ ਨੇ ਵੋਟਾਂ ਦਰਜ ਕਰਾਈਆਂ ਉਹ ਵੋਟਾਂ ਗਈਆਂ ਕਿੱਥੇ। ਔਰ ਅਖੀਰਲੇ ਦਿਨਾਂ ਦੇ ਵਿੱਚ ਜਦੋਂ ਰੌਲਾ ਪੈ ਰਿਹਾ ਸੀ ਮੀਡੀਆ ਦੇ ਵਿੱਚ ਕਿ ਵੋਟਾਂ ਬਣ ਨਹੀਂ ਪਾ ਰਹੀਆਂ, ਪ੍ਰਸ਼ਾਸਨ ਸਹਿਯੋਗ ਨਹੀਂ ਦੇ ਰਿਹਾ, ਉਦੋਂ ਬਹੁਤ ਥਾਵਾਂ ਦੇ ਉੱਤੇ ਜਿਹੜੀ ਰੂਲਿੰਗ ਪਾਰਟੀ ਹੈ ਆਮ ਆਦਮੀ ਪਾਰਟੀ, ਇਹਦੇ ਬੰਦਿਆਂ ਨੇ ਹੇਠੋਂ ਬੀਐਲਓ ਦੇ ਰਾਹੀਂ ਇਹੋ ਜਿਹੀਆਂ ਵੀ ਉਦਾਹਰਨਾਂ ਸਾਨੂੰ ਮੈਂਬਰ ਸਾਹਿਬਾਨਾਂ ਨੇ ਦਿੱਤੀਆਂ ਵੀ ਤੁਸੀਂ ਚੈੱਕ ਕਰਾਓ, ਫਾਰਮ ਵੀ ਹੈ ਨਹੀਂ ਉਹਦਾ ਭਰਿਆ ਹੋਇਆ, ਕੱਲੀ ਵੋਟਰ ਲਿਸਟ ਦੇ ਆਧਾਰ ਦੇ ਉੱਤੇ ਬੀਐਲਓ ਨੂੰ ਕਹਿਤਾ ਵੀ ਸਾਰੀਆਂ ਵੋਟਾਂ ਜਿੰਨੀਆਂ ਇਹ ਅੱਜ ਜਿਹੜੀਆਂ ਉਹਨਾਂ ਨੇ ਕਿਹਾ ਉਹਦੇ ਵਿੱਚ ਪੈ ਗਈਆਂ। ਉਹਦੇ ਵਿੱਚ ਜਿਹੜੇ ਗੈਰ ਸਿੱਖਾਂ ਦੀਆਂ ਵੀ ਬਹੁਤ ਵੱਡੀ ਗਿਣਤੀ 'ਚ ਵੋਟਾਂ ਨੇ, ਉਹਨਾਂ ਨੇ ਸਾਨੂੰ ਹਾਈਲਾਈਟ ਕਰਕੇ ਲਿਸਟਾਂ ਮਾਰਕ ਕਰਕੇ ਦਿੱਤੀਆਂ ਨੇ। ਬੋਗਸ ਵੋਟਾਂ ਬਹੁਤ ਨੇ, ਕਈ ਥਾਵਾਂ ਤੇ ਡਬਲ ਹੈ ਵੋਟਾਂ, ਇੱਕ ਇੱਕ ਵੋਟਾਂ ਕਈ ਥਾਵਾਂ ਦੇ ਉੱਤੇ ਜਿਹੜੀਆਂ ਉਹ ਬਣੀਆਂ ਹੋਈਆਂ। ਕਈ ਜਗ੍ਹਾ ਤੇ ਤੇ ਉਹਨੀਆਂ ਪਿੰਡ ਦੀਆਂ ਵੋਟਾਂ ਨਹੀਂ ਜਿੰਨੀਆਂ ਉਹਦੇ ਚ ਐਸਜੀਪੀਸੀ ਦੀਆਂ ਵੋਟਾਂ ਜਿਹੜੀਆਂ ਉਹ ਉੱਥੇ ਰਜਿਸਟਰ ਹੋ ਗਈਆਂ। ਬਹੁਤ ਅਲੱਗ-ਅਲੱਗ ਤਰ੍ਹਾਂ ਦੀਆਂ ਜਿਹੜੀਆਂ ਨੇ ਉਹ ਚੋਣਾਂ ਦੇ ਵਿੱਚ ਜਿਹੜੀਆਂ ਬਹੁਤ ਵੱਡੀਆਂ ਖਾਮੀਆਂ ਨੇ, ਬਹੁਤ ਵੱਡੀਆਂ ਧਾਂਦਲੀਆਂ ਨੇ। ਅਸੀਂ ਹੁਣ ਬੈਠ ਕੇ ਉਹਨਾਂ ਤੋਂ ਰਿਕਾਰਡ ਲੈ ਕੇ ਤੇ ਸਾਰਾ ਕੇਸ ਉਹਨਾਂ ਕੋਲੋਂ ਇਕੱਠਾ ਕਰਕੇ ਕੱਲ ਮੁੱਖ ਕਮਿਸ਼ਨਰ ਗੁਰਦੁਆਰਾ ਚੋਣਾਂ, ਕੱਲ ਅਸੀਂ ਉਹਨਾਂ ਨੂੰ ਲਿਖਤੀ ਤੌਰ ਦੇ ਉੱਤੇ ਵੀ ਬੇਨਤੀ ਭੇਜੀ ਸੀ ਤੇ ਕੱਲ ਸਾਢੇ ਗਿਆਰਾਂ ਵਜੇ ਸਾਰੀ ਸੀਨੀਅਰ ਲੀਡਰਸ਼ਿਪ ਜਿਹੜੀ ਹੈ ਸਾਡੀ ਉਹਨਾਂ ਨੂੰ ਆਪ ਹੀ ਜਾ ਕੇ ਮਿਲੇਗੀ। ਕੱਲ ਸਾਢੇ ਗਿਆਰਾਂ ਵਜੇ ਅਸੀਂ ਉਹਨਾਂ ਦੇ ਦਫ਼ਤਰ ਜਾਵਾਂਗੇ, ਉਹਨਾਂ ਨੂੰ ਆ ਸਾਰੇ ਸਬੂਤ ਵੀ ਦੇ ਕੇ ਜਾਵਾਂਗੇ ਤੇ ਨਾਲ ਬੇਨਤੀ ਵੀ ਕਰਾਂਗੇ ਕਿ ਹਾਲੇ ਸਮਾਂ ਵਧਾਉਣਾ ਚਾਹੀਦਾ।
ਕਿਉਂਕਿ ਜੇ ਇਸੇ ਤਰ੍ਹਾਂ ਹੀ ਵੋਟਾਂ ਫਾਈਨਲ ਹੋ ਗਈਆਂ ਤੇ ਫਿਰ ਤਾਂ ਪੱਕਾ ਹੀ ਹੈ ਵੀ ਜੋ ਜੋ ਸਰਕਾਰ ਦੀ ਮਨਸ਼ਾ ਹੈ ਵੀ ਧੱਕੇ ਨਾਲ ਕਬਜ਼ਾ ਕਰਨਾ, ਫਿਰ ਤਾਂ ਉਹੀ ਹਾਲ ਹੋ ਜਾਏਗਾ। ਇਸ ਕਰਕੇ ਜਿਹੜੀ ਹੈ ਉਹ ਕੱਲ ਅਸੀਂ ਗੁਰਦੁਆਰਾ ਕਮਿਸ਼ਨ ਸਾਹਿਬ ਨੂੰ ਮਿਲ ਕੇ ਉਹ ਕੱਲ ਬੇਨਤੀ ਕਰਾਂਗੇ ਕਿ ਇਹਨਾਂ 'ਚ ਹਾਲੇ ਟਾਈਮ 'ਚ ਸਮੇਂ 'ਚ ਵਾਧਾ ਕੀਤਾ ਜਾਵੇ। ਸਾਰੇ ਮੈਂਬਰ ਸਾਹਿਬਾਨਾਂ ਨੂੰ ਅਸੀਂ ਇਹ ਵੀ ਕਿਹਾ ਕਿ ਸਾਰੇ ਲਿਖਤੀ ਇਤਰਾਜ਼ ਕੁਛ ਉਹਨਾਂ ਨੇ ਕੀਤੇ ਆ, ਜਿੱਥੇ ਨਹੀਂ ਕੀਤੇ ਉਹ ਵੀ ਅਸੀਂ ਉਹਨਾਂ ਨੂੰ ਕਿਹਾ ਕਿ ਥੱਲੇ ਜਾ ਕੇ ਲਿਖਤੀ ਇਤਰਾਜ਼ ਐਸਡੀਐਮ ਸਾਹਿਬਾਨ ਕੋਲੇ ਵੀ ਦਰਜ ਕਰਾਏ ਜਾਣ, ਉਹ ਵੀ ਕਰਾਏ ਜਾ ਰਹੇ ਆ। ਪਰ ਇਹ ਟਾਈਮ ਬਹੁਤ ਘੱਟ ਹੈ, ਇਹਦਾ ਵਾਧਾ ਕਰਾਂਗੇ। ਦੂਜੀ ਜਿਹੜੀ ਭਰਤੀ ਪ੍ਰਕਿਰਿਆ ਚੱਲ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਦੀ, ਉਹਦੇ ਵਾਸਤੇ ਵੀ ਸਾਰਿਆਂ ਨੂੰ ਅਸੀਂ ਬੇਨਤੀ ਕੀਤੀ ਹੈ, ਬਹੁਤ ਉਤਸ਼ਾਹ ਆ ਉਹਦੇ ਵਿੱਚ, ਤੇ ਮੈਂਬਰ ਸਾਹਿਬਾਨਾਂ ਨੂੰ ਵੀ ਬੇਨਤੀ ਕੀਤੀ ਹੈ, ਸਾਰਿਆਂ ਨੂੰ ਕੀਤੀ ਹੈ ਕਿ ਵੱਧ ਚੜ੍ਹ ਕੇ ਜਿਹੜੀ ਭਰਤੀ ਪ੍ਰਕਿਰਿਆ ਜੋ ਟੀਚਾ ਪਾਰਟੀ ਨੇ ਰੱਖਿਆ ਕਿ ਜਿਹੜਾ ਅਸੀਂ ਵੀਹ ਫਰਵਰੀ ਤੱਕ ਪੱਚੀ ਲੱਖ ਮੈਂਬਰ ਜਿਹੜੇ ਆ ਉਹ ਭਰਤੀ ਕਰਨੇ ਆ, ਉਹਦੇ 'ਚ ਵੀ ਸਾਰਿਆਂ ਦਾ ਬਹੁਤ ਉਤਸ਼ਾਹ ਆ, ਉਹ ਵੀ ਅੱਜ ਜਿਹੜੀਆਂ ਡਿਊਟੀਆਂ ਉਹ ਲਾਈਆਂ ਗਈਆਂ।
ਸਰ, ਅਕਾਲੀ ਦਲ ਦਾ ਵਫਦ ਮਿਲੇਗਾ ਜਾਂ ਅਕਾਲੀ ਦਲ ਐਸਜੀਪੀਸੀ ਦਾ?
ਨਹੀਂ, ਦੋਨੇ ਹੀ, ਉਹਦੇ 'ਚ ਪ੍ਰਧਾਨ ਸਾਹਿਬ ਵੀ ਹੋਣਗੇ ਐਸਜੀਪੀਸੀ ਦੇ ਵੀ ਤੇ ਸਾਡੇ ਪ੍ਰਧਾਨ ਸਾਹਿਬ ਵੀ ਹੋਣਗੇ, ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਆਪ ਵੀ ਜਾਣਗੇ, ਸਾਰੇ ਅਸੀਂ ਨਾਲ ਜਾਵਾਂਗੇ, ਕਿਉਂਕਿ ਹਾਈ ਲੈਵਲ ਡੈਲੀਗੇਸ਼ਨ ਦੋਵਾਂ ਦਾ, ਕਿਉਂਕਿ ਪਾਰਟੀ ਵੱਲੋਂ ਜਾਣਾ।
ਇੱਕ ਸਰ, ਗੁਰਪ੍ਰਤਾਪ ਵਡਾਲਾ ਹੋਰਾਂ ਨੇ ਅਹ, ਨਵੀਂ ਪਾਰਟੀ ਬਣਾਉਣ ਵਾਲੇ ਪਾਸੇ ਇਸ਼ਾਰਾ ਕੀਤਾ ਔਰ ਭਰਤੀ ਮੁਹਿੰਮ ਨੂੰ ਲੈ ਕੇ ਸਵਾਲ ਜਿਹੜੇ ਉਹਨਾਂ ਨੇ ਸੱਤ ਮੈਂਬਰੀ ਕਮੇਟੀ ਨੂੰ ਲੈ ਕੇ ਚੁੱਕੇ ਨੇ।
ਦੇਖੋ, ਅਸੀਂ ਤੇ ਬੇਨਤੀ ਆ ਤੁਹਾਡੇ ਰਾਹੀਂ ਵੀ ਬੜੀ ਵਾਰੀ ਕੀਤੀਆਂ, ਸਿੰਘ ਸਾਹਿਬ ਨੂੰ ਵੀ ਲਿਖ ਕੇ ਦੇ ਦਿੱਤਾ, ਉਹਨਾਂ ਨੂੰ ਪ੍ਰਧਾਨ ਸਾਹਿਬ ਸਰਦਾਰ ਬਲਵਿੰਦਰ ਸਿੰਘ ਜੀ ਭੁੰਦੜ ਸਾਹਿਬ ਵੱਲੋਂ ਲਿਖ ਕੇ ਭੇਜ ਦਿੱਤਾ ਗਿਆ ਵੀ ਇਹਨਾਂ ਦੀ ਵੀ ਨਿਗਰਾਨ ਦੇ ਤੌਰ ਤੇ ਫਰੀਦਕੋਟ ਦੇ ਵਿੱਚ ਡਿਊਟੀ ਲਾਈ ਜਾਂਦੀ ਹੈ। ਸਾਡੇ ਵੱਲੋਂ ਤੇ ਕੋਈ ਕਸਰ ਹੈ ਨਹੀਂ, ਠੀਕ ਹੈ ਨਾ। ਤੇ ਅਸੀਂ ਸਾਰਿਆਂ ਨੂੰ ਬੇਨਤੀ ਵੀ ਕੀਤੀ ਹੈ ਕਿ ਸਮੇਂ ਦੀ ਬਹੁਤ ਵੱਡੀ ਲੋੜ ਹੈ, ਪੰਜਾਬ ਦੀ ਜਨਤਾ ਬਹੁਤ ਦੁਖੀ ਹੈ, ਪੰਜਾਬ ਨੂੰ ਬਹੁਤ ਵੱਡੀਆਂ ਚੁਣੌਤੀਆਂ ਦਰਪੇਸ਼ ਹੈ ਤੇ ਸਾਰਿਆਂ ਨੂੰ ਇਕੱਠੇ ਹੋ ਕੇ ਚੱਲਣਾ ਚਾਹੀਦਾ।
ਨਵੀਂ ਪਾਰਟੀ ਬਣਾਉਣ ਵਾਲੇ ਪਾਸੇ ਜਾ ਰਹੇ ਹੋ।
ਉਹ ਗੱਲ ਇਹ ਹੈ ਨਾ ਵੀ ਇਹਨਾਂ ਦੀਆਂ ਤਾਰਾਂ ਕਿਤੋਂ ਹੋਰ ਹਿਲਦੀਆਂ। ਹੁਣ ਮੈਂ ਤਾਂ ਬਹੁਤਾ ਕਹਿੰਦਾ ਨਹੀਂ ਚੰਗਾ ਲੱਗਦਾ, ਉਹਨਾਂ ਨੇ ਇਹਨਾਂ ਨੂੰ ਟਿਕ ਕੇ ਬਹਿਣ ਨਹੀਂ ਦੇਣਾ। ਜੇ ਤਾਂ ਕੋਈ ਪਾਰਟੀ ਨਾਲ ਝਗੜਾ ਹੁੰਦਾ ਫਿਰ ਤਾਂ ਕੋਈ, ਜਦੋਂ ਇੰਨਾ ਅਸੀਂ ਸਾਰਿਆਂ ਨੂੰ ਇੱਜ਼ਤ ਮਾਨ ਦੇ ਰਹੇ ਹਾਂ, ਪਾਰਟੀ ਦਾ ਝਗੜਾ ਤਾਂ ਹੈ ਨਹੀਂ, ਪਰ ਜਿਹੜੇ ਹੁਣ ਪਿੱਛੇ ਜਿਹੜੀਆਂ ਤਾਰਾਂ ਦਿੱਲੀ ਵਾਲੇ ਪਾਸੇ ਬੜੇ ਵੱਡੀਆਂ ਹਾਈਲਾਈਨ ਆਉਂਦੀਆਂ, ਉਹ ਜਿਹੜਾ ਪਿੱਛੋਂ ਕਰੰਟ ਆਉਂਦਾ ਉਹ ਬਹਿਣ ਨਹੀਂ ਦਿੰਦਾ। ਇਸ ਕਰਕੇ ਕੋਸ਼ਿਸ਼ ਤਾਂ ਸ਼ੁਰੂ ਤੋਂ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਨੁਕਸਾਨ ਕਿੱਦਾਂ ਪਹੁੰਚਾਇਆ ਜਾਵੇ।
ਹਰਿਆਣਾ ਗੁਰਦੁਆਰਾ ਕਮੇਟੀ ਦੇ
ਜੇ ਉਹਦਾ ਹਿੱਸਾ ਬਣਨਾ ਤੇ ਉਹ ਉਹ ਸਾਜ਼ਿਸ਼ ਦਾ ਤੇ ਫਿਰ ਉਹਨਾਂ ਦੀ ਮਰਜ਼ੀ ਹੈ। ਅਸੀਂ ਤਾਂ ਬੇਨਤੀ ਇਹੀ ਸਾਰਿਆਂ ਨੂੰ ਕੀਤੀ ਹੈ ਕਿ ਇਕੱਠੇ ਜਿਹੜਾ ਚੱਲਣ 'ਚ ਫਾਇਦਾ, ਪੰਜਾਬ ਦੀ ਬਹੁਤ ਵੱਡੀ ਲੋੜ ਹੈ, ਇਸ ਕਰਕੇ ਚਾਹੀਦਾ ਉਹਨਾਂ ਨੂੰ ਕਿ ਬੇਨਤੀ ਨੂੰ ਪ੍ਰਵਾਨ ਕੀਤਾ ਜਾਂਦਾ।
ਅੱਜ ਕਿੰਨੇ ਮੈਂਬਰ ਆਏ ਸੀ ਜੀ?
ਅੱਜ ਹਾਲੇ ਹਾਜ਼ਰੀ ਤਾਂ ਮੈਂ ਚੈੱਕ ਨਹੀਂ ਕੀਤੀ, ਸਾਰੇ ਤੁਹਾਡੇ ਸਾਹਮਣੇ।
ਸਰ, ਇੱਕ
ਹਰ ਹਰਿਆਣਾ ਗੁਰਦੁਆਰਾ ਕਮੇਟੀ ਜਿਹੜੀ
ਇਹ ਪਹਿਲੀ ਗੱਲ ਮੈਂ ਇਹ ਦੱਸ ਦਿਆਂ ਕਿ ਜੇ ਕੋਈ ਮੈਂਬਰ ਨਹੀਂ ਆਉਂਦਾ ਤਾਂ ਇਹ ਨਹੀਂ ਹੁੰਦਾ ਕਿ ਨਾਰਾਜ਼ ਹੁੰਦਾ। ਮੈਂਬਰ ਪਬਲਿਕ ਲਾਈਫ ਹੁੰਦੀ ਆ, ਕਿਸੇ ਵੇਲੇ ਕਿਸੇ ਦਾ ਕੋਈ ਸਮਾਗਮ ਹੁੰਦਾ, ਕਿਸੇ ਵੇਲੇ ਕਿਸੇ ਨੇ ਕੋਈ ਆਪਣਾ, ਕਈ ਵਿਦੇਸ਼ ਗਏ ਹੁੰਦੇ ਆ, ਕਈ ਦੂਜੇ ਗਏ ਹੁੰਦੇ ਆ, ਪਰ ਜਿਹੜੀ ਬਹੁਤ ਵੱਡੀ ਗਿਣਤੀ ਮੈਂਬਰਾਂ ਦੀ ਜਿਹੜੀ ਆ ਉਹ ਹਾਜ਼ਰ ਆ।
ਹਰਿਆਣਾ ਗੁਰਦੁਆਰਾ ਕਮੇਟੀ ਜਿਹੜੇ ਇਲੈਕਸ਼ਨ ਦੀ ਜਿਹੜੀ ਪਿਛਲੇ ਇਲੈਕਸ਼ਨ ਹੋਏ ਨੇ, ਸ਼੍ਰੋਮਣੀ ਅਕਾਲੀ ਦਲ ਦੇ ਕਿੰਨੇ ਕੈਂਡੀਡੇਟ ਜਿੱਤੇ ਨੇ ਤੇ ਜਿਹੜੀ ਉੱਥੇ ਹੁਣ ਪ੍ਰਧਾਨ ਹੈਗਾ ਉਹ ਸ਼੍ਰੋਮਣੀ ਅਕਾਲੀ ਦਲ ਮਿਲ ਕੇ ਬਣੇਗਾ ਜਾਂ ਕੁਝ ਕੀ ਆਸਾਰ ਲਾਏ ਜਾ ਰਹੇ ਨੇ?
ਦੇਖੋ, ਅਸੀਂ ਪਹਿਲਾਂ ਵੀ ਹਰਿਆਣਾ ਦੀ ਸਿੱਖ ਸੰਗਤ ਦਾ ਧੰਨਵਾਦ ਕੀਤਾ, ਪਾਰਟੀ ਦੇ ਆਗੂਆਂ ਦਾ, ਵਰਕਰਾਂ ਦਾ ਵੀ ਧੰਨਵਾਦ ਕੀਤਾ ਕਿ ਜਿਹੜਾ ਅਸੀਂ ਹਰਿਆਣਾ ਦੇ ਵਿੱਚ ਅਲਾਇੰਸ ਬਣਾਇਆ ਸੀ, ਇੱਕ ਗੱਠਜੋੜ ਅਸੀਂ ਬਣਾਇਆ ਸੀ, ਛੇ ਸਾਡੇ ਆਪਣੇ ਸਿੰਬਲ ਦੇ ਉੱਤੇ, ਸਾਡੇ ਚੋਣ ਨਿਸ਼ਾਨ ਤੇ, ਜਿਹੜਾ ਅਖੀਰਲੇ ਦਿਨ ਸਾਨੂੰ ਇੱਕ ਧਾਰਮਿਕ ਗਰੁੱਪ ਜਿਹੜਾ ਹੈਗਾ ਹਰਿਆਣਾ ਸਿੱਖ ਪੰਥਕ ਦਲ ਦਰਜ ਕਰਾਉਣਾ ਪਿਆ ਸੀ, ਕਿਉਂਕਿ ਬਤੌਰ ਪਾਰਟੀ ਸਾਨੂੰ ਉਹਨਾਂ ਨੇ ਉੱਥੇ ਇਲੈਕਸ਼ਨ ਨਹੀਂ ਲੜਨ ਦਿੱਤੀ। ਸ਼੍ਰੋਮਣੀ ਅਕਾਲੀ ਦਲ ਦਾ ਕਹਿੰਦੇ ਨਾਮ ਵੀ ਨਹੀਂ ਆਉਣਾ ਚਾਹੀਦਾ, ਪਰ ਅਸੀਂ ਫਿਰ ਵੀ ਅਖੀਰਲੇ ਦਿਨ ਜਿਹੜੀ ਹਿੰਮਤ ਮਾਰੀ ਆ, ਅਠਾਰਾਂ ਸਾਡੇ ਕੈਂਡੀਡੇਟ ਟੋਟਲ ਜਿਹੜੇ ਆ ਉਹ ਜਿੱਤੇ ਆ ਔਰ ਸਭ ਤੋਂ ਵੱਧ ਆ। ਇਸ ਕਰਕੇ ਸਿਰਫ ਤਿੰਨ ਦਾ ਫਰਕ ਰਹਿ ਗਿਆ ਤੇ ਉਹ ਵੀ ਕਾਫੀ ਜਿਹੜੇ ਹਰਿਆਣੇ ਦੇ ਮੈਂਬਰ ਜਿੱਤੇ ਆ, ਉਹ ਜਿਹੜੇ ਆ ਉਹਨਾਂ ਸਾਰਿਆਂ ਦੀ ਕੋਸ਼ਿਸ਼ ਇਹ ਆ ਕਿਉਂਕਿ ਵਧੀਆ ਪ੍ਰਬੰਧ ਸਾਰਿਆਂ ਨੂੰ ਪਤਾ ਹੈ ਕਿ ਹਮੇਸ਼ਾ ਸ਼੍ਰੋਮਣੀ ਅਕਾਲੀ ਦਲ ਨੇ ਧਾਰਮਿਕ ਸਾਈਡ ਦੇ ਉੱਤੇ ਗੁਰਦੁਆਰਾ ਪ੍ਰਬੰਧ ਦੇ ਵਿੱਚ ਲਾਮਸਾਲ ਪ੍ਰਬੰਧ ਇੱਕ ਸੌ ਚਾਰ ਪੰਜ ਸਾਲ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੰਭਾਲਣੀ, ਇਹ ਕੋਈ ਛੋਟਾ ਜਿਹਾ ਤਜਰਬਾ ਨਹੀਂ, ਦੁਨੀਆ ਦੇ ਵਿੱਚ ਕਿਸੇ ਕੋਲੇ ਇਹ ਤਜਰਬਾ ਨਹੀਂ ਹੈ। ਇਸ ਕਰਕੇ ਜਿਹੜੇ ਦੂਜੇ ਵੀ ਕੋਈ ਜਿੱਤੇ ਆ, ਇਸ ਕਰਕੇ ਇਹ ਤਾਂ ਹੁਣ ਇੱਕ ਵਾਰੀ ਮੈਂਬਰ ਚੁਣੇ ਗਏ ਤੇ ਸਾਰੇ ਸਾਰਿਆਂ ਨੇ ਸੇਵਾ ਕਰਨੀ, ਤੇ ਉਹਨਾਂ ਦੀ ਕੋਸ਼ਿਸ਼ ਵੀ ਇਹ ਆ ਰਲ ਮਿਲ ਕੇ ਸਾਰਿਆਂ ਦੇ ਨਾਲ ਅਸੀਂ ਫੈਸਲਾ ਕਰਾਂਗੇ। ਗੱਲ ਤਾਂ ਇਹ ਹੈ ਕਿ ਗੁਰੂ ਘਰ ਦਾ ਪ੍ਰਬੰਧ ਚੰਗਾ ਲੱਗੇ, ਉੱਥੇ ਮਰਿਆਦਾ ਜਿਹੜੀ ਆ, ਜਿਸ ਤਰ੍ਹਾਂ ਸਰਕਾਰੀ ਕਮੇਟੀਆਂ ਬਣ ਗਈਆਂ ਸੀ, ਮਰਿਆਦਾ ਦਾ ਜਿਹੜਾ ਖਿਲਵਾੜ ਹੋਣ ਲੱਗ ਗਿਆ ਸੀ, ਉਹ ਲੋਕਾਂ ਨੇ ਸਾਬਤ ਕਰ ਦਿੱਤਾ ਦਾਦੂਵਾਲ ਵਰਗਿਆਂ ਨੂੰ ਹਰਾ ਕੇ ਕਿ ਸਰਕਾਰ ਦੀ ਸ਼ਕਤੀ ਦੇ ਨਾਲ ਤੁਸੀਂ ਗੁਰਦੁਆਰਾ ਪ੍ਰਬੰਧ ਦੇ ਵਿੱਚ ਨਹੀਂ ਆ ਸਕਦੇ। ਇਸ ਕਰਕੇ ਇਹ ਗੱਲ ਬਿਲਕੁਲ ਸਪਸ਼ਟ ਹੋ ਗਈ।
ਤਿੰਨ ਨੰਬਰ ਤੁਸੀਂ ਕਿਹਾ ਘੱਟ ਹੈ, ਤਿੰਨ ਨੰਬਰ ਮਿਲ ਜਾਣਗੇ, ਤਿੰਨ ਮੈਂਬਰ ਆ ਜਾਣਗੇ ਕਿ ਅਕਾਲੀ ਦਲ ਉੱਥੇ ਦੁਬਾਰਾ ਤੋਂ ਆਪਣੀ ਕਮੇਟੀ ਬਣਾ ਸਕੇ?
ਦੇਖੋ, ਇੰਨਾ ਇੰਨਾ ਨੇੜੇ ਜਿਹੜਾ ਹੈਗਾ ਬਣਾਉਣ ਦੇ ਪ੍ਰਧਾਨ ਹੋਰ ਕੋਈ ਪਾਰਟੀ ਹੈ? ਕੁਦਰਤੀ ਗੱਲ ਹੁੰਦੀ ਹੈ, ਇਲੈਕਸ਼ਨਾਂ ਦਾ ਇੱਕ ਨਾਰਮਲ ਜਿਹਾ ਰੂਲ ਹੁੰਦਾ ਕਿ ਜਿਹੜੇ ਸਭ ਤੋਂ ਨੇੜੇ ਹੁੰਦੇ ਆ, ਜਿਹੜੇ ਉਹਦੇ ਦੂਜਿਆਂ ਦੀ ਵੀ ਇੱਛਾ ਹੁੰਦੀ ਵੀ ਇਹ ਬਣੇਗਾ ਤਾਂ ਸਟੇਬਲ ਰਹੇਗਾ। ਸਟੇਬਿਲਿਟੀ ਵੀ ਇੱਕ ਬੜਾ ਵੱਡਾ ਫੈਕਟਰ ਹੁੰਦਾ ਰਾਜਨੀਤੀ ਦੇ ਵਿੱਚ, ਕਿਉਂਕਿ ਜਿਹੜੇ ਕਿੱਥੇ ਕੱਲਾ ਕੱਲਾ ਇਕੱਠਾ ਕਰਨਾ, ਕਿੱਥੇ ਅਠਾਰਾਂ ਇੱਕ ਥਾਂ ਇਕੱਠੇ ਆ, ਤੇ ਸਾਰੇ ਜਿਹੜੇ ਚੰਗੀ ਸੋਚ ਵਾਲੇ ਮੈਂਬਰ ਆ ਉਹਨਾਂ ਦੀ ਹੁੰਦੀ ਹੈ ਵੀ ਇੱਕ ਮਜ਼ਬੂਤ ਜਿਹੜਾ ਪ੍ਰਬੰਧ ਬਣੇ, ਤੇ ਉਹਦੇ ਵਾਸਤੇ ਕੁਦਰਤੀ ਗੱਲ ਹੈ ਸਹੀ ਸੋਚ ਵਾਲੇ ਮੈਂਬਰ ਜਿਹੜੇ ਜਿਹੜੇ ਪ੍ਰਬੰਧ ਨੂੰ ਚੰਗਾ ਚਲਾਉਣਾ ਚਾਹੁੰਦੇ ਆ ਉਹ ਹਮੇਸ਼ਾ ਸਾਥ ਦਿੰਦੇ।
ਸਰ, ਇੱਕ ਦਿੱਲੀ 'ਚ ਇਲੈਕਸ਼ਨ ਹੈ, ਭਾਜਪਾ ਦੇ ਲੀਡਰ ਪ੍ਰਵੇਸ਼ ਵਰਮਾ ਦਾ ਤੁਸੀਂ ਬਿਆਨ ਸੁਣਿਆ ਹੋਣਾ, ਪੰਜਾਬ ਦੀਆਂ ਗੱਡੀਆਂ ਨੂੰ ਲੈ ਕੇ ਉਹਨਾਂ ਨੇ ਸਵਾਲ ਚੁੱਕੇ। ਉਹ ਬਿਆਨ ਨੂੰ ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ?
ਦੇਖੋ, ਮੈਨੂੰ ਨਹੀਂ ਸਮਝ ਆਉਂਦੀ ਜਿਹੜੀ ਭਾਰਤੀ ਜਨਤਾ ਪਾਰਟੀ ਦੇ ਲੀਡਰਾਂ ਦੀ ਕਿ ਪੰਜਾਬ ਇੰਨਾ ਕਿਉਂ ਰੜਕਦਾ।
ਕਿਉਂਕਿ ਇਹ ਬਹੁਤ ਹੀ ਮੈਂ ਸਮਝਦਾ ਮਾੜੀ ਮਾਨਸਿਕਤਾ ਕਿ ਜੇ ਗੱਡੀ ਪੰਜਾਬ ਦੀ ਹੋਵੇ। ਅੱਗੇ ਚੁਰਾਸੀ 'ਚ ਵੀ ਸਾਡਾ ਬਹੁਤ ਨੁਕਸਾਨ ਹੋਇਆ ਸੀ, ਬਹੁਤ ਸਾਰੇ ਸਾਡੇ ਭਰਾਵਾਂ ਦਾ ਸਿਰਫ ਇਸੇ ਕਰਕੇ ਨੁਕਸਾਨ ਹੋ ਗਿਆ ਸੀ ਕਿ ਗੱਡੀ ਦਾ ਨੰਬਰ ਪੰਜਾਬ ਦਾ ਸੀ। ਇਹ ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਇਸ ਤਰ੍ਹਾਂ ਨਫ਼ਰਤ ਨਹੀਂ ਕਿਸੇ ਦੇ ਖਿਲਾਫ ਫੈਲਾਉਣੀ ਚਾਹੀਦੀ। ਸੂਬੇ ਦੇ ਸਾਡੀ ਰਾਜਧਾਨੀ ਹੈ, ਸਾਡੇ ਸਾਰੇ ਲੋਕਾਂ ਨੇ ਉੱਥੇ ਦਿੱਲੀ ਜਾਣਾ ਹੁੰਦਾ। ਇਸ ਕਰਕੇ ਕੋਈ ਇਸ ਕਰਕੇ ਪੰਜਾਬ ਦੀ ਗੱਡੀ ਤੇ ਕੋਈ ਜੇ ਕੋਈ ਜਿਹੜਾ ਹੈ ਇਸ ਤਰ੍ਹਾਂ ਦੀ ਤੋਹਮਤ ਲਾਵੇ ਤਾਂ ਬਹੁਤ ਮਾੜੀ ਗੱਲ।
ਇੱਕ ਸਰ, ਅ, ਹਿਮਾਚਲ ਦੇ ਵਿਧਾਇਕ ਦੀ ਸਟੇਟਮੈਂਟ ਆਈ ਹੈ, ਹਿਮਾਚਲ 'ਚ ਨਸ਼ੇ ਨੂੰ ਲੈ ਕੇ ਕਹਿ ਰਹੇ ਕਿ ਪੰਜਾਬ ਜ਼ਿੰਮੇਵਾਰ ਹੈ, ਪੰਜਾਬ 'ਚ ਡਰੱਗ ਤਸਕਰ ਬੈਠੇ ਹੋਏ ਆ ਜਿ- ਜਿਹਦੀ ਵਜ੍ਹਾ ਕਰਕੇ ਹਿਮਾਚਲ 'ਚ ਨਸ਼ਾ।
ਦੇਖੋ, ਗੱਲ ਇਹ ਹੈ ਵੀ ਜਦੋਂ ਸਾਡੇ ਵੇਲੇ ਵੀ ਫੈਕਟਰੀਆਂ ਫੜੀਆਂ ਜਾਂਦੀਆਂ, ਉਹ ਤਾਂ ਫਿਰ ਹਿਮਾਚਲ ਦੀਆਂ ਨਿਕਲਦੀਆਂ, ਬੱਦੀ 'ਚ ਜਾ ਕੇ ਨਿਕਲਦੀਆਂ, ਰਿਕਾਰਡ ਤੇ ਇਹ ਚੀਜ਼ਾਂ।
ਬੱਦੀ
ਤੇ ਬਿਆਨ ਸੌਖਾ ਕੰਮ ਹੈ, ਜਿਹੜਾ ਹੋਰ ਕਿਤੇ ਨਹੀਂ। ਆ ਗੱਡੀਆਂ ਦੀ ਤੁਸੀਂ ਗੱਲ ਕੀਤੀ ਹੈ ਵੀ ਪੰਜਾਬ ਤੇ ਪੰਜਾਬ ਦੀ ਗੱਡੀ ਮਾੜੀ ਹੋ ਗਈ, ਇਸ ਕਰਕੇ ਪੰਜਾਬ 'ਚ ਬਣਦੀ ਤਾਂ ਕੋਈ ਨਹੀਂ, ਬਣ ਕੇ ਤੇ ਬਾਹਰੋਂ ਹੀ ਆਉਂਦੀ ਗੱਡੀ, ਤੇ ਪੰਜਾਬ 'ਚ ਆ ਕੇ ਗੱਡੀ ਮਾੜੀ ਹੋ ਜਾਂਦੀ।
ਜਾ ਕੇ
ਤੇ ਤੇ ਨਸ਼ੇ ਫੜੇ ਜਦੋਂ ਜਾਂਦੇ ਆ, ਉਦੋਂ ਬੱਦੀ ਦੀਆਂ ਫੈਕਟਰੀਆਂ ਫੜੀ ਜਾਂਦੀਆਂ ਤੇ ਦੋਸ਼ ਆ ਕੇ ਫਿਰ ਪੰਜਾਬ ਤੇ ਲੱਗ ਜਾਂਦਾ।
ਬਾਹਰਲੇ ਦੇਸਾਂ ਜਾਂਦੇ ਲੋਕ ਉੱਥੋਂ।
ਇਸ ਕਰਕੇ ਇਹ ਮਾੜੀ ਮਾਨਸਿਕਤਾ ਹੈਗੀ ਹੈ।
ਚੀਮਾ ਸਾਹਿਬ
ਇਦਾਂ ਪੋਲੀਟੀਕਲ ਸਟੇਟਮੈਂਟ ਤਾਂ ਨਸ਼ਿਆਂ ਦੇ ਖਿਲਾਫ ਦੇਣੀਆਂ ਨਹੀਂ ਚਾਹੀਦੀਆਂ। ਫੈਕਟਸ ਦੇ ਨਾਲ ਗੱਲ ਕਰੋ। ਇਹ ਕੋਈ ਇੱਥੇ ਵੇਗ ਗੱਲਾਂ ਕਰਨੀਆਂ ਵੈਸੇ ਕਿਸੇ ਲੀਡਰ ਨੂੰ ਸ਼ੋਭਾ ਨਹੀਂ ਦਿੰਦੀਆਂ। ਅੱਗੇ ਬਥੇਰਾ ਇਹਦੇ ਤੇ ਰਾਜਨੀਤੀ ਹੋ ਗਈ ਆ, ਕੇਜਰੀਵਾਲ ਹਰਾਂ ਨੇ, ਆ ਕਾਂਗਰਸ ਨੇ, ਸਾਰਿਆਂ ਨੇ ਇੰਨੇ ਇੰਨੇ ਸਾਲ ਇੱਥੇ ਰਾਜਨੀਤੀ ਕੀਤੀ ਹੈ, ਕੀਤਾ ਕੀ ਕਿਸੇ ਨੇ? ਇੱਕ ਸਰਕਾਰ ਬਦਲ ਜਾਂਦੀ, ਦੂਜੀ ਫਿਰ ਫਿਰ ਉਹੀ ਬਿਆਨਬਾਜ਼ੀ ਸ਼ੁਰੂ ਹੋ ਜਾਂਦੀ।
ਚੀਮਾ ਸਾਹਿਬ, ਇੱਕ ਦਲਜੀਤ ਦੋਸਾਂਝ ਦੀ ਫਿਲਮ ਆ ਰਹੀ ਸੀ ਪੰਜਾਬ ਪਚਾਨਵੇਂ, ਉਹਨੂੰ ਰਿਲੀਜ਼ ਨਹੀਂ ਹੋਣ ਦਿੱਤਾ ਗਿਆ। ਦੂਜੇ ਪਾਸੇ ਕੰਗਣਾ ਦੀ ਫਿਲਮ ਰਿਲੀਜ਼ ਹੁੰਦੀ ਹੈ ਪਰ ਪੰਜਾਬ 'ਚ ਨਹੀਂ ਹੋਈ। ਉਹਨਾਂ ਦੇ ਬਿਆਨ ਨੂੰ ਤੁਸੀਂ ਕਿਵੇਂ ਦੇਖਦੇ ਹੋ? ਕੰਗਣਾ ਲਗਾਤਾਰ ਪੰਜਾਬ ਦੇ ਖਿਲਾਫ ਬੋਲ ਰਹੀ ਹੈ।
ਦੇਖੋ, ਮੇਰੀ ਤੇ ਸੈਂਸਰ ਬੋਰਡ ਨੂੰ ਇਹੀ ਬੇਨਤੀ ਹੈ ਕਿ ਪੋਲੀਟੀਕਲ ਡਿਸੀਜਨ ਨਹੀਂ ਹੋਣੇ ਚਾਹੀਦੇ। ਹਰ ਫਿਲਮ ਨੂੰ ਮੈਰਿਟ ਦੇ ਉੱਤੇ ਹੀ ਜਿਹੜੀ ਹੈ ਵਿਚਾਰਨਾ ਚਾਹੀਦਾ। ਜਿਹੜੇ ਹਿਸਟੋਰੀਕਲ ਫੈਕਟਸ ਨੇ, ਅਗਰ ਕੋਈ ਫੈਕਟਸ ਦਿਖਾ ਰਿਹਾ ਤਾਂ ਉਹਦੇ ਤੇ ਇਤਰਾਜ਼ ਕਰਨਾ ਵਾਜਬ ਨਹੀਂ ਹੁੰਦਾ। ਕਿਸੇ ਪਰਸਨੈਲਿਟੀ ਨਾਲ ਜੋੜ ਕੇ ਦੇਖਣਾ ਵੀ ਕਿਹਦੀ ਫਿਲਮ ਚੱਲਣ ਦੇਣੀ ਹੈ, ਕਿਹੜਾ ਸਰਕਾਰ ਦੇ ਪੱਖ 'ਚ ਹੈ, ਕਿਹੜਾ ਨਹੀਂ ਹੈ, ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਜਿਹੜੀ ਉਹਨਾਂ ਦੀ ਆਪਣੀ ਸੈਂਸਰ ਬੋਰਡ ਦੀ ਜਿਹੜੀ ਵਰਕਿੰਗ ਹੈ, ਉਹ ਬਹੁਤ ਟਰਾਂਸਪੇਰੈਂਟ ਹੋਣੀ ਚਾਹੀਦੀ ਹੈ ਔਰ ਬੜੀ ਮੈਰਿਟ ਬੇਸਡ ਹੋਣੀ ਚਾਹੀਦੀ ਹੈ ਵੀ ਤਾਂ ਜੋ ਕਿਸੇ ਦੇ ਨਾਲ ਵੀ ਜਿਹੜੀ ਹੈਗੀ ਆ ਉਹ ਬੇਇਨਸਾਫੀ ਨਹੀਂ ਹੋਣੀ ਚਾਹੀਦੀ। ਕੋਈ ਜੈਨੂਇਨ ਆਬਜੈਕਸ਼ਨ ਹੋਵੇ ਉਹਨਾਂ ਦਾ, ਕੋਈ ਨਫ਼ਰਤ ਵਾਲੀ ਚੀਜ਼ ਹੋਵੇ, ਕੋਈ ਦੂਜੀ ਹੋਵੇ, ਉਹ ਵੀ ਉਹਨਾਂ ਨੂੰ ਪਹਿਲਾਂ ਸਾਬਤ ਕਰਨੀ ਚਾਹੀਦੀ ਹੈ ਕਿ ਆਹ ਚੀਜ਼ ਕਰਕੇ ਆਹ ਕੱਟਿਆ ਗਿਆ। ਅਦਰਵਾਈਜ਼ ਇਸੇ ਕਰਕੇ ਕਿ ਫਲਾਣੇ ਦੀ ਚੱਲਣ ਦੇਣੀ ਹੈ, ਦੂਜੇ ਦੀ ਨਹੀਂ, ਇਹ ਚੀਜ਼ਾਂ ਨਹੀਂ ਹੋਣੀ ਚਾਹੀਦੀਆਂ।
ਚੀਮਾ ਸਾਹਿਬ, ਕੋਈ ਨੰਬਰ ਆਫ ਵੋਟਸ ਦਾ ਪਤਾ ਲੱਗਿਆ ਕਿ ਕਿੰਨੀਆਂ ਕੁ ਜਿਹੜਾ ਹੈ ਬੋਗਸ ਵੋਟ ਹੈ ਜਾਂ ਗਲਤ ਵੋਟਾਂ?
ਨਹੀਂ, ਬੜੀ ਲਾਰਜ ਸਕੇਲ ਹੈ, ਥੋੜਾ ਬਹੁਤਾ ਨਹੀਂ ਹੈ, ਕਿਉਂਕਿ ਹੁਣ ਹਾਲੇ ਤਾਂ ਮੀਟਿੰਗ ਦੇ ਬਾਅਦ ਅਸੀਂ ਮੈਂਬਰਾਂ ਨੂੰ ਕਿਹਾ ਕਿ ਰੁਕ ਕੇ ਜਾਣਗੇ, ਸਾਨੂੰ ਜਿੰਨੇ ਕੋ ਅਸੀਂ ਡਿਟੇਲ ਉਹਨਾਂ ਤੋਂ ਲੈ ਸਕੇ, ਪਰ ਬਹੁਤ ਬਹੁਤ ਆ, ਇਕੱਠੀਆਂ ਹੀ ਪੂਰੇ ਪੂਰੇ ਪੇਜ ਉਹ ਉਹਨਾਂ ਨੇ ਦੂਜਾ ਹਾਈਲਾਈਟ ਕੀਤੇ ਹੋਏ ਆ ਕਿ ਉਹ ਸਾਰੀਆਂ ਹੀ ਕਿਸੇ ਦੇ ਨਾਲ ਸਿੰਘ ਨਹੀਂ, ਕੌਰ ਨਹੀਂ, ਉਹ ਸਾਫ਼ ਪਤਾ ਲੱਗਦਾ ਕਿ ਸਿੱਖ ਧਰਮ ਨਾਲ ਉਹਨਾਂ ਦਾ ਸੰਬੰਧ ਨਹੀਂ ਹੈ, ਪਰ ਉਹ ਸਾਰੀਆਂ ਹੀ ਵੋਟਰ ਲਿਸਟਾਂ ਦੂਜੀਆਂ ਚੱਕੀਆਂ ਤੇ ਉਹ ਲਿਸਟਾਂ ਰਜਿਸਟਰ ਕਰ ਦਿੱਤੀਆਂ। ਇਹ ਚੀਜ਼ ਐਪਰੈਂਟਲੀ ਕਈ ਚੀਜ਼ ਦੀ ਗੱਲ ਸਾਬਤ ਕਰਨ ਦੀ ਵੀ ਲੋੜ ਨਹੀਂ ਪੈਂਦੀ। ਤੁਸੀਂ ਇਹ ਲਿਸਟ ਪੜ੍ਹੋਗੇ ਤਾਂ ਤੁਹਾਨੂੰ ਹੀ ਲੱਗ ਜਾਏਗਾ ਵੀ ਇਹ ਇਹ ਵੋਟਾਂ ਗਲਤ ਹੈ।
ਚੀਮਾ ਸਾਹਿਬ, ਇਹ 'ਚ ਸਹਿਜਧਾਰੀ ਵੀ ਅ, ਵੋਟਾਂ ਕੋਈ ਪਈਆਂ ਸਹਿਜਧਾਰੀਆਂ ਦੀਆਂ ਵੀ ਕੋਈ ਲਿਸਟਾਂ ਦੇ ਵਿੱਚ ਕੋਈ ਨਾਮ ਆਏ ਸਾਹਮਣੇ?
ਤੁਸੀਂ ਸਹਿਜਧਾਰੀ ਤਾਂ ਗੱਲ ਛੱਡੋ, ਮੈਂ ਤਾਂ ਕਹਿ ਰਿਹਾ ਵੀ ਦੂਜੇ ਧਰਮਾਂ ਦੇ ਲੋਕਾਂ ਦੀਆਂ ਰਜਿਸਟਰ ਨੇ। ਇਹ ਤਾਂ ਬਹੁਤ ਅੱਗੇ ਨਿਕਲ ਗਿਆ ਕੰਮ। ਉਹ ਵੋਟਰ ਲਿਸਟਾਂ ਦੇ ਹਿਸਾਬ ਨਾਲ ਚੱਕ ਕੇ ਉਹਦੇ ਚ ਜਿਹੜੀਆਂ ਧੱਕੇ ਨਾਲ ਜਿਹੜੀਆਂ ਉਹ ਸੇਮ ਉਹਦੇ ਮੈਂਬਰਾਂ ਨੇ ਸਾਨੂੰ ਇਸੇ ਗੱਲ ਦੱਸਿਆ ਵੀ ਕਈਆਂ ਦੇ ਤੁਸੀਂ ਚੈੱਕ ਕਰਾਓ, ਫਾਰਮ ਵੀ ਹੈ ਨੀਗੇ, ਜਿਹੜੀ ਫੋਟੋ ਹੈ ਨੀਗੀ ਉੱਤੇ।
ਹਾਂ, ਕਿ ਸਹਿਜਧਾਰੀ
ਪਹਿਲਾਂ ਇੰਨਾ ਸਖਤ ਕਾਨੂੰਨ ਬਣਾਇਆ ਸੀਗਾ ਭਈ ਤੁਸੀਂ ਜਦੋਂ ਕੱਲੀ ਕੱਲੀ ਅਸੀਂ ਮਿਹਨਤ ਕਰਕੇ ਜਮ੍ਹਾਂ ਕਰਾਉਂਦੇ ਸੀ ਵੀ ਨਹੀਂ, ਨਾਲ ਆਧਾਰ ਕਾਰਡ ਵੀ ਲੱਗਣਾ ਚਾਹੀਦਾ, ਨਾਲ ਫੋਟੋ ਵੀ ਲੱਗਣੀ ਚਾਹੀਦੀ, ਸਭ ਕੁਝ ਬਣਾਇਆ ਸੀ। ਤੇ ਹੁਣ ਅਖੀਰ ਦੇ ਉੱਤੇ ਕਹਿੰਦੇ ਫਾਰਮ ਵੀ ਹੈ ਨੀਗਾ, ਤੇ ਕੱਲਾ ਹੀ ਬੀਐਲਓ ਨੂੰ ਕਹਿ ਕੇ ਵੀ ਵੋਟਰ ਲਿਸਟ ਵਾਲੀਆਂ ਸਾਰੀਆਂ ਵੋਟਾਂ ਬਣਾ ਦੇ ਬਣਾ।
ਪਰ ਵੋਟਰ ਬਣ ਕੌਣ ਸਕਦਾ ਹੈ? ਕਲੀਅਰ ਕਰ ਦਿਓ, ਵੋਟਰ ਬਣ ਕੌਣ ਸਕਦਾ? ਕਿਉਂਕਿ
ਉਹਦਾ ਉਹਦੀ ਫਾਰਮ ਪੜੋਗੇ ਤਾਂ ਉੱਤੇ ਸਾਰੀ ਸ਼ਰਤਾਂ ਲਿਖੀਆਂ ਹੋਈਆਂ।
ਤਾਂ ਫੇਰ ਵੀ ਥੋੜਾ ਦੱਸ ਦਿਓ ਕਿ
ਨਹੀਂ, ਉਹਦੇ ਚ ਕੇਸਾਧਾਰੀ ਦੀਆਂ ਵੋਟਾਂ ਬਣਦੀਆਂ ਨਾ, ਉਹਦੇ ਚ ਕੋਈ ਜਿਹੜਾ ਹੈਗਾ ਉਹਦੇ ਚ ਹੈਗਾ ਜਿਹੜਾ ਦਸ ਗੁਰੂ ਸਾਹਿਬਾਨ ਨੂੰ ਮੰਨਦਾ, ਜੋ ਸਿੱਖੀ ਦੀ ਪਰਿਭਾਸ਼ਾ ਉਹਨਾਂ ਨੇ ਲਿਖੀ ਹੋਈ ਹੈ, ਉਹਦੀ ਉਹਦੇ ਚ ਪੜ੍ਹ ਲਓ।
ਅੰਮ੍ਰਿਤਧਾਰੀ ਵੀ ਸਿੱਖ ਜਿਹੜੇ ਜਾਂ ਨੌਨ ਅੰਮ੍ਰਿਤਧਾਰੀ?
ਨਹੀਂ, ਸਧਾਰਨ ਸਿੱਖ ਦੀਆਂ ਵੀ ਬਣਦੀਆਂ ਨੇ, ਕੱਲਾ ਅੰਮ੍ਰਿਤਧਾਰੀ ਨਹੀਂ। ਜਿਹੜਾ ਮੈਂਬਰ ਖੜਾ ਹੋਣਾ ਹੁੰਦਾ ਉਹਦੇ ਵਾਸਤੇ ਸ਼ਰਤ ਹੁੰਦੀ ਹੈ ਅੰਮ੍ਰਿਤਧਾਰੀ ਦੀ, ਪਰ ਅਦਰਵਾਈਜ਼ ਕੋਈ ਵੀ ਜਿਹੜਾ ਸਿੱਖ ਹੈ ਬਣ ਸਕਦਾ, ਪਰ ਗੈਰ ਸਿੱਖ ਵੋਟਰ ਨਹੀਂ ਹੋ ਸਕਦਾ, ਕਿਉਂਕਿ ਇੱਕ ਧਰਮ ਦੀ ਇਲੈਕਸ਼ਨ ਹੈ, ਗੁਰਦੁਆਰਾ ਪ੍ਰਬੰਧ ਦੀ ਇਲੈਕਸ਼ਨ।
ਡਾਕਟਰ ਸਾਹਿਬ, ਟੋਟਲ ਵੋਟਰ ਟੋਟਲ ਵੋਟਰ ਇਸ ਵਾਰ ਕਿੰਨੇ ਆ?
ਪਿਛਲੇ ਇਲੈਕਸ਼ਨ।
ਟੋਟਲ ਵੋਟਰ ਇਸ ਵਾਰ ਕਿੰਨੇ ਆ? ਪਿਛਲੀ ਵਾਰ ਨਾਲੋਂ ਕਾਫੀ ਜ਼ਿਆਦਾ ਘੱਟ ਵੋਟਰ ਜਿਹੜੇ, ਉਹ ਉਸ ਦੀ ਵਜ੍ਹਾ ਕੀ ਨਜ਼ਰ ਆ ਰਹੀ?
ਆ ਜਿਹੜੀਆਂ ਏਦਾਂ ਜਾਲੀ ਹੋਈਆਂ ਨੇ, ਇਹ ਇਹ ਨੰਬਰ ਵਧਾਉਣ ਦੇ ਚੱਕਰ 'ਚ ਹੀ ਹੈ ਨਾ। ਜਦੋਂ ਅਸੀਂ ਕਹਿੰਦੇ ਸੀ ਕਿ ਪ੍ਰਸ਼ਾਸਨ ਕੰਮ ਨਹੀਂ ਕਰ ਰਿਹਾ, ਠੀਕ ਨਹੀਂ ਕਰ ਰਿਹਾ, ਸਹਿਯੋਗ ਨਹੀਂ ਕਰ ਰਿਹਾ, ਵੋਟਾਂ ਜਾਣਬੁੱਝ ਕੇ ਡਿਸਕਰੇਜ ਕਰ ਰਿਹਾ ਸੀ, ਤੇ ਫਿਰ ਅਖੀਰਲੇ ਹਫ਼ਤੇ ਇੱਕੋ ਦਮ ਹੀ ਜਿਹੜੀਆਂ ਹੈਗੀਆਂ ਗਿਣਤੀ ਵਧਾਉਣ ਵਾਸਤੇ ਉਹ ਇਸ ਤਰ੍ਹਾਂ ਦਾ ਕੰਮ ਹੋ ਗਿਆ।
ਗੁਰਦੁਆਰਾ ਕਮਿਸ਼ਨ ਦੀ ਨਿਊਜ਼ ਅਠਾਰਾਂ ਨਾਲ ਗੱਲਬਾਤ ਪਿਛਲੇ ਦਿਨਾਂ 'ਚ ਹੋਈ ਸੀ। ਉਹ ਕਹਿ ਰਹੇ ਸੀ ਕਿ ਸਾਡੇ ਕੋਲ ਇਨਫਰਾਸਟ੍ਰਕਚਰ ਜਾਂ ਸਾਡੇ ਕੋਲ ਆਪਣਾ ਸਟਾਫ ਨਹੀਂ ਹੈਗਾ, ਸਾਨੂੰ ਡਿਪੈਂਡ ਜਿਹੜਾ ਲੋਕਲ ਡੀਸੀ, ਐਸਡੀਐਮ, ਉਹਨਾਂ ਨਾਲ ਅਹ, ਰਾਬਤਾ ਕਾਇਮ ਕਰਕੇ ਉਹਨਾਂ ਦਾ ਸਟਾਫ ਲੈਣਾ ਪੈਂਦਾ, ਸਾਡਾ ਤੇ ਆਪਣੀ ਟੀਮ ਬਹੁਤ ਛੋਟੀ ਹੈ।
ਤੇ ਬਿਲਕੁਲ ਇਹ ਬੜੀ ਵੱਡੀ ਦਿੱਕਤ ਹੁੰਦੀ ਹੈ, ਕਿਉਂਕਿ ਸਾਰੀ ਲਿਸਟ ਨਵੇਂ ਸਿਰੇ ਬਣਦੀ ਹੈ। ਬਾਕੀ ਇਲੈਕਸ਼ਨਾਂ ਦੇ ਵਿੱਚ ਤਾਂ ਹੁੰਦਾ ਕਿ ਉੱਥੇ ਜਿਹੜੀ ਪੁਰਾਣੀ ਲਿਸਟ ਹੈ ਉਹਦੀ ਸੁਧਾਈ ਹੁੰਦੀ ਹੈ ਕਿ ਆਲਰੇਡੀ ਇੱਕ ਤੁਹਾਡੇ ਕੋਲੇ ਲਿਸਟ ਬਣੀ ਹੁੰਦੀ ਹੈ, ਉਹਦੇ ਚੋਂ ਵੋਟ ਕੱਟੀ ਵੀ ਜਾ ਸਕਦੀ ਹੈ, ਐਡ ਵੀ ਹੋ ਸਕਦੀ। ਉਹ ਉਹ ਕੰਮ ਇੱਥੇ ਹੰਡਰਡ ਪਰਸੈਂਟ ਵੋਟਾਂ ਨਵੇਂ ਸਿਰੇ ਤੋਂ ਰਜਿਸਟਰ ਕਰਾਉਣੀਆਂ ਪੈਂਦੀਆਂ ਲੋਕਾਂ ਨੂੰ ਆਪ। ਉਹਦੇ ਵਾਸਤੇ ਪ੍ਰਸ਼ਾਸਨ ਨੂੰ ਬਹੁਤ ਮਿਹਨਤ ਕਰਨੀ ਚਾਹੀਦੀ ਸੀ, ਉਹ ਮਿਹਨਤ ਨਹੀਂ ਹੋਈ। ਸਰਕਾਰ ਨੇ ਸਹਿਯੋਗ ਬਿਲਕੁਲ ਨਹੀਂ ਦਿੱਤਾ। ਆਦਾ ਅਖੀਰ ਦੇ ਉੱਤੇ ਜਦੋਂ ਵੋਟਾਂ ਰਜਿਸਟਰ ਨਹੀਂ ਹੋ ਪਾ ਰਹੀਆਂ ਸੀ, ਤੇ ਫਿਰ ਆਹ ਕੰਮ ਜਿਹੜਾ ਧਾਂਦਲੀਆਂ ਵਾਲਾ ਇਹਨਾਂ ਨੇ ਕਰਕੇ, ਇਹਨਾਂ ਨੇ ਪਹਿਲਾਂ ਹੀ ਸੋਚਿਆ ਹੋਣਾ ਵੀ ਇਹ ਜਿਹੜੀ ਮਿਹਨਤ ਕਰਕੇ ਕਰਾਉਂਦੇ ਪਏ ਆ, ਇਹ ਇਹ ਵੋਟਾਂ ਇਹਨਾਂ ਦੀਆਂ ਬਣਨ ਨਾ ਦਿਓ ਤੇ ਦੂਜੀਆਂ ਵੋਟਾਂ ਜਿਹੜੀਆਂ ਨੇ ਉਹ ਅਖੀਰ ਦੇ ਉੱਤੇ ਜੋ ਇਹਨਾਂ ਨੇ ਸੋਚਿਆ ਸੀ ਉਹ ਪਲਾਨ ਆਪਣੀ ਐਂਡ ਤੇ ਆ ਕੇ ਇੰਪਲੀਮੈਂਟ ਕਰ ਦਿੱਤੀ।
ਇਹ ਨਾਮ ਅਲੱਗ-ਅਲੱਗ ਨੇ, ਜਿਵੇਂ ਕੋਈ ਹਿੰਦੂ ਨਾਮ ਨੇ ਜਾਂ ਅਹ, ਉਹਨਾਂ ਦੇ ਕੇਸ ਜਾਂ ਦਾੜੀ ਨਹੀਂ ਹੈਗੀ, ਇਹ ਜਾਲੀ ਕਿਸ ਤਰੀਕੇ ਨਾਲ?
ਉੱਥੇ ਕੇਸ ਦਾੜੀ ਤੇ ਤੁਸੀਂ ਤਾਂ ਦੇਖ ਸਕਦੇ ਕੋਈ ਫੋਟੋ ਹੋਵੇ ਤਾਂ ਨਾਮ ਹੀ ਅਲੱਗ ਨੇ ਬਿਲਕੁਲ ਹੀ ਸਿੱਖ, ਕਿਉਂਕਿ ਨਾਮ ਪਾਰਟੀਕੂਲਰ ਹੁੰਦੇ ਆ।
ਹਾਂ।
ਜੇ ਜਿਹੜੇ ਸਿੱਖ ਭਾਈਚਾਰੇ ਦੇ, ਹਿੰਦੂ ਭਾਈਚਾਰੇ ਦੇ, ਦੂਜਿਆਂ ਦੇ ਨਾਮਾਂ ਤੋਂ ਕਾਫੀ ਤੁਹਾਨੂੰ ਲੱਗ ਜਾਂਦਾ, ਪਰ ਉੱਥੇ ਹੈ ਨਹੀਂ ਇਸ ਤਰ੍ਹਾਂ ਦੀ ਗੱਲ।
ਚੀਮਾ ਸਾਹਿਬ, ਮਾਲਵਿੰਦਰ ਕੰਗ ਨੇ ਸਵਾਲ ਚੁੱਕੇ ਨੇ ਕਿ ਅਕਾਲੀ ਦਲ ਸੱਤ ਮੈਂਬਰੀ ਕਮੇਟੀ ਦੀ ਤਾਂ ਮੰਨਦਾ ਨਹੀਂ, ਅੱਜ ਮੀਟਿੰਗ ਅਕਾਲੀ ਦਲ ਐਸਜੀਪੀਸੀ ਮੈਂਬਰਾਂ ਦੇ ਦਫ਼ਤਰ ਕਰ ਰਹੇ ਸੀ।
ਇਹ ਦੇਖੋ, ਇਹਨਾਂ ਨੂੰ ਪਤਾ ਨਹੀਂ ਕਿੰਨੀ ਕੁ ਵਾਰੀ ਅਸੀਂ ਸਮਝਾਇਆ ਵੀ ਜਿਹੜੀ ਹੈ ਗੁਰਦੁਆਰਾ ਇਲੈਕਸ਼ਨ ਜਿਹੜੀ ਹੁੰਦੀ ਹੈ ਉੱਨੀ ਸੌ ਪੱਚੀ ਦੇ ਗੁਰਦੁਆਰਾ ਐਕਟ ਦੇ ਮੁਤਾਬਕ ਹੁੰਦੀ, ਦੇਸ਼ ਦੀ ਹੋਮ ਮਿਨਿਸਟਰੀ ਕਰਾਉਂਦੀ ਹੈ, ਗੁਰਦੁਆਰਾ ਇਲੈਕਸ਼ਨ ਕਮਿਸ਼ਨ ਉਹਦੇ ਵਾਸਤੇ ਬਣਿਆ ਹੋਇਆ ਔਰ ਇਹ ਡਿਕਲੇਅਰਡ ਹੈ ਕਿ ਜਿਹੜੀ ਮੈਨੇਜਮੈਂਟ ਹੈਗੀ ਹੈ ਧਾਰਮਿਕ ਸਥਾਨਾਂ ਦੀ ਉਹ ਸੈਕੂਲਰ ਐਕਟੀਵਿਟੀ ਹੈ। ਇਹਨਾਂ ਨੂੰ ਇੱਕ ਵਾਰੀ ਥੋੜੀ ਸਮਝਾਇਆ। ਇਹ ਤਾਂ ਜਦੋਂ ਹੈ ਕਿ ਜਿਹੜੀ ਇਹਨਾਂ ਤੇ ਜਦੋਂ ਐਲੀਗੇਸ਼ਨ ਲੱਗਦੀ ਹੈ ਨਾ, ਇਹ ਫਿਰ ਉਦੋਂ ਐਦਾਂ ਦੀ ਗੱਲ ਕਰਕੇ ਵੀ ਜਿਹੜੀ ਜਨ ਸਧਾਰਨ ਨੂੰ ਸਮਝ ਨਾ ਆਵੇ, ਉਹ ਇੱਕ ਤੁੱਕਾ ਜਿਹਾ ਮਾਰ ਕੇ ਤੇ ਜਦੋਂ ਜਵਾਬ ਨਾ ਹੋਵੇ ਇਦਾਂ ਦੀਆਂ ਗੱਲਾਂ ਕਰਦੇ ਆ। ਇਹਨਾਂ ਨੂੰ ਚੰਗੀ ਤਰ੍ਹਾਂ ਪਤਾ, ਸਾਡੇ ਤੇ ਕਈ ਵਾਰੀ ਇਹਨਾਂ ਨੇ ਇਲੈਕਸ਼ਨ ਕਮਿਸ਼ਨ ਕੋਲੇ ਚੈਲੰਜ ਕਰਵਾਏ, ਕੇਸ ਹੋਇਆ, ਉਹਦੇ ਚ ਅਸੀਂ ਕੇਸ ਜਿੱਤੇ ਆ। ਸਾਨੂੰ ਇਸੇ ਕਰਕੇ ਤਾਂ ਹੀ ਅਸੀਂ ਲੜਦੇ ਹਾਂ, ਹੋਰ ਕਿਵੇਂ ਲੜਦੇ ਹਾਂ। ਹੁਣ ਇਹਨਾਂ ਨੇ ਪਹਿਲਾਂ ਦਿੱਲੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਸੀ, ਹੁਣ ਹਰਿਆਣੇ ਚ ਕੀ ਜਿਹੜੀ ਆ ਸੇਮ ਕੰਮ ਹੋਇਆ। ਇਹ ਸ਼ੁਰੂ ਤੋਂ ਲੈ ਕੇ ਅਸੀਂ ਤਾਂ ਕਹਿੰਦੇ ਆ ਵੀ ਜਦੋਂ ਜਿਹੜੇ ਵੀ ਸਿੱਖ ਹੈਗੇ ਨੇ, ਕਿਹੜੀ ਵੀ ਪਾਰਟੀ 'ਚ ਨੇ, ਉਹ ਲੜਨਾ ਚਾਹਣ ਤਾਂ ਲੜਨ, ਅਸੀਂ ਇਹਨਾਂ ਨੂੰ ਕਿਹੜਾ ਰੋਕਦੇ ਹਾਂ ਵੀ ਇਹ ਇਲੈਕਸ਼ਨ ਸਾਡੇ ਕਿਹੜੇ ਸਾਰੇ ਮੈਂਬਰ ਲੜ ਸਕਦੇ ਆ? ਸਾਡੇ ਵੀ ਇਕੱਲੇ ਜਿਹੜੇ ਸਿੱਖ ਮੈਂਬਰ ਆ, ਜਿਹੜੇ ਯੋਗਤਾ ਰੱਖਦੇ ਆ, ਉਹ ਹੀ ਲੜ ਸਕਦੇ, ਦੂਜੇ ਤਾਂ ਸਾਡੇ ਨਹੀਂ ਲੜ ਸਕਦੇ। ਇਹਦਾ ਸਿੰਬਲ ਵੀ ਅਲੱਗ ਹੁੰਦਾ, ਇਹਦਾ ਸਿੰਬਲ ਜਿਹੜਾ ਸਾਡਾ ਤੱਕੜੀ ਚੋਣ ਨਿਸ਼ਾਨ ਹੈ ਉਹ ਤਾਂ ਹੁੰਦਾ ਨਹੀਂ। ਪੰਜਾਬ 'ਚ ਸਾਡਾ ਟਰੈਕਟਰ ਹੈ, ਦਿੱਲੀ 'ਚ ਬਾਲਟੀ ਹੈ, ਤੇ ਇਹ ਦੂਜਾ ਵੀ ਕੋਈ ਆਪਣਾ ਜਿਹੜਾ ਦੂਜਾ ਵੀ ਕਰ ਸਕਦਾ। ਇਸ ਕਰਕੇ ਕੋਈ ਅਸੀਂ ਇਲੀਗਲ ਕੰਮ ਨਹੀਂ ਅਸੀਂ ਕੋਈ ਦੂਜਾ ਕੀਤਾ। ਜੇ ਇਲੀਗਲ ਕੀਤਾ ਹੁੰਦਾ ਤਾਂ ਸਾਡੀ ਕਦੋਂ ਦੀ ਮਾਨਤਾ ਰੱਦ ਕਰਾਉਂਦੇ, ਕਿੰਨੇ ਕੇਸ ਸਾਡੇ ਤੇ ਹੋਏ, ਪਰ ਅਦਾਲਤਾਂ ਨੇ ਐਕਸੈਪਟ ਕੀਤਾ ਕਿ ਨਹੀਂ ਇਹ ਲੜ ਸਕਦੇ। ਮਿਹਰਬਾਨੀ।
ਉਹ ਕਰੀ ਰਿਹਾ।
ਕਿਉਂਕਿ ਲਾਸਟ ਡੇਟ ਜਿਹੜੀ ਹੈ ਉਹ ਦਾਅਵੇ ਤੇ ਇਤਰਾਜ਼ ਕਰਨ ਦੀ ਜਿਹੜੀ ਹੈ ਉਹ ਚੌਵੀ ਹੈ, ਚੌਵੀ ਜਨਵਰੀ ਪਰਸੋਂ, ਤੇ ਹਾਲੇ ਤੱਕ ਕਈ ਥਾਵਾਂ ਦੇ ਉੱਤੇ ਤੇ ਵੋਟਰ ਸੂਚੀਆਂ ਹੀ ਜਿਹੜੀਆਂ ਸਥਾਨਕ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਨਹੀਂ ਮੁਹੱਈਆ ਕਰਾਈਆਂ ਗਈਆਂ। ਕੁਦਰਤੀ ਗੱਲ ਹੈ, ਜੇ ਹਾਲੇ ਵੋਟਰ ਸੂਚੀਆਂ ਨਹੀਂ ਮਿਲੀਆਂ ਤੇ ਫਿਰ ਦਾਅਵੇ ਤੇ ਇਤਰਾਜ਼ ਕਿਸ ਗੱਲ ਤੇ ਕਰ ਸਕਦੇ ਆ? ਇਸ ਲਈ ਇਹ ਜਿਹੜੀ ਡੇਟ ਹੈ ਇਹ ਬਹੁਤ ਨੇੜੇ ਹੈ। ਇੱਕ ਤਾਂ ਉਹਦੀ ਸਾਡੀ ਮੰਗ ਹੈ ਕਿ ਡੇਟ ਹਾਲੇ ਵਧਾਈ ਜਾਵੇ। ਦੂਜਾ, ਮੈਂਬਰਾਂ ਨੇ ਆਪੋ ਆਪਣੇ ਹਲਕੇ ਦੀਆਂ ਜਿੱਥੇ ਲਿਸਟਾਂ ਮਿਲੀਆਂ ਉਹਨੂੰ ਸਟੱਡੀ ਕੀਤਾ ਔਰ ਬਹੁਤ ਵੱਡੇ ਪੱਧਰ ਦੇ ਉੱਤੇ ਵੋਟਾਂ ਦੇ ਵਿੱਚ ਧਾਂਦਲੀਆਂ ਹੋਈਆਂ। ਅਸੀਂ ਇਸ ਤੋਂ ਬਾਅਦ ਹਾਲੇ ਉਹਨਾਂ ਤੋਂ ਕੱਲੇ ਕੱਲੇ ਹਲਕੇ ਦੀ ਡਿਟੇਲ ਲੈ ਰਹੇ ਹਾਂ। ਆ ਕਾਫੀ ਫਾਈਲਾਂ ਮੈਂਬਰ ਸਾਹਿਬਾਨਾਂ ਨੇ ਬਣਾ ਕੇ ਮੈਨੂੰ ਦਿੱਤੀਆਂ। ਇੱਕ ਤਾਂ ਕਈ ਥਾਵਾਂ ਦੇ ਉੱਤੇ ਕੰਪਲੇਂਟ ਹੈ ਕਿ ਬੜੀ ਮਿਹਨਤ ਕਰਕੇ ਫਾਰਮ ਭਰ ਕੇ, ਫੋਟੋ ਲਾ ਕੇ, ਨਾਲ ਆਧਾਰ ਕਾਰਡ, ਜੋ ਹਦਾਇਤਾਂ ਸੀ ਮੁੱਖ ਕਮਿਸ਼ਨਰ ਸਾਹਿਬ ਗੁਰਦੁਆਰਾ ਇਲੈਕਸ਼ਨ ਦੀਆਂ, ਉਹਦੇ ਮੁਤਾਬਕ ਵੋਟਾਂ ਜਿਹੜੀਆਂ ਮਿਹਨਤ ਕਰਕੇ ਸਾਡੀ ਪਾਰਟੀ ਦੇ ਆਗੂਆਂ ਨੇ ਸਬਮਿਟ ਕੀਤੇ ਸੀ। ਉਹ ਕਈ ਥਾਵਾਂ ਤੇ ਤੇ ਇਦਾਂ ਹੋਇਆ ਕਿ ਸਾਰੇ ਸਾਰੇ ਪਿੰਡ ਦੀਆਂ ਵੋਟਾਂ ਹੀ ਗਾਇਬ ਆ। ਉਹ ਜ਼ਾਹਰ ਤੌਰ ਤੇ ਕਿਤੇ ਨਾ ਕਿਤੇ ਸ਼ਰਾਰਤ ਹੋਈ ਹੈ, ਉਹਦੀ ਪੜਤਾਲ ਹੋਣੀ ਚਾਹੀਦੀ ਹੈ ਵੀ ਜਿਹੜੀਆਂ ਲੋਕਾਂ ਨੇ ਵੋਟਾਂ ਦਰਜ ਕਰਾਈਆਂ ਉਹ ਵੋਟਾਂ ਗਈਆਂ ਕਿੱਥੇ। ਔਰ ਅਖੀਰਲੇ ਦਿਨਾਂ ਦੇ ਵਿੱਚ ਜਦੋਂ ਰੌਲਾ ਪੈ ਰਿਹਾ ਸੀ ਮੀਡੀਆ ਦੇ ਵਿੱਚ ਕਿ ਵੋਟਾਂ ਬਣ ਨਹੀਂ ਪਾ ਰਹੀਆਂ, ਪ੍ਰਸ਼ਾਸਨ ਸਹਿਯੋਗ ਨਹੀਂ ਦੇ ਰਿਹਾ, ਉਦੋਂ ਬਹੁਤ ਥਾਵਾਂ ਦੇ ਉੱਤੇ ਜਿਹੜੀ ਰੂਲਿੰਗ ਪਾਰਟੀ ਹੈ ਆਮ ਆਦਮੀ ਪਾਰਟੀ, ਇਹਦੇ ਬੰਦਿਆਂ ਨੇ ਹੇਠੋਂ ਬੀਐਲਓ ਦੇ ਰਾਹੀਂ ਇਹੋ ਜਿਹੀਆਂ ਵੀ ਉਦਾਹਰਨਾਂ ਸਾਨੂੰ ਮੈਂਬਰ ਸਾਹਿਬਾਨਾਂ ਨੇ ਦਿੱਤੀਆਂ ਵੀ ਤੁਸੀਂ ਚੈੱਕ ਕਰਾਓ, ਫਾਰਮ ਵੀ ਹੈ ਨਹੀਂ ਉਹਦਾ ਭਰਿਆ ਹੋਇਆ, ਕੱਲੀ ਵੋਟਰ ਲਿਸਟ ਦੇ ਆਧਾਰ ਦੇ ਉੱਤੇ ਬੀਐਲਓ ਨੂੰ ਕਹਿਤਾ ਵੀ ਸਾਰੀਆਂ ਵੋਟਾਂ ਜਿੰਨੀਆਂ ਇਹ ਅੱਜ ਜਿਹੜੀਆਂ ਉਹਨਾਂ ਨੇ ਕਿਹਾ ਉਹਦੇ ਵਿੱਚ ਪੈ ਗਈਆਂ। ਉਹਦੇ ਵਿੱਚ ਜਿਹੜੇ ਗੈਰ ਸਿੱਖਾਂ ਦੀਆਂ ਵੀ ਬਹੁਤ ਵੱਡੀ ਗਿਣਤੀ 'ਚ ਵੋਟਾਂ ਨੇ, ਉਹਨਾਂ ਨੇ ਸਾਨੂੰ ਹਾਈਲਾਈਟ ਕਰਕੇ ਲਿਸਟਾਂ ਮਾਰਕ ਕਰਕੇ ਦਿੱਤੀਆਂ ਨੇ। ਬੋਗਸ ਵੋਟਾਂ ਬਹੁਤ ਨੇ, ਕਈ ਥਾਵਾਂ ਤੇ ਡਬਲ ਹੈ ਵੋਟਾਂ, ਇੱਕ ਇੱਕ ਵੋਟਾਂ ਕਈ ਥਾਵਾਂ ਦੇ ਉੱਤੇ ਜਿਹੜੀਆਂ ਉਹ ਬਣੀਆਂ ਹੋਈਆਂ।